ਅੱਜ ਤੁਹਾਨੂੰ ਗਜਰੇਲਾ ਬਣਾ ਕੇ ਦੱਸਾਂਗੇ। ਪਹਿਲੇ ਤਾਂ ਗਾਜਰਾਂ ਨੂੰ ਲੈਣਾ ਜੀ ਧੋ ਚੰਗੀ ਤਰ੍ਹਾਂ, ਠੀਕ ਹੈ। ਫਿਰ ਇਹਨੂੰ ਆਪਣਾ ਨਾ ਛਿੱਲ ਛਿੱਲਰ ਦੇ ਨਾਲ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਫਿਰ ਧੋਣੀ ਆ। ਧੋ ਕੇ ਤੇ ਫਿਰ ਇਹਨਾਂ ਦਾ ਕਰਨਾ ਕਿਚੂ ਕਿਚੂ, ਇੱਦਾਂ ਕਿਚੂ ਕਿਚੂ, ਠੀਕ ਹੈ ਜੀ। ਉਸ ਤੋਂ ਬਾਅਦ ਸਾਹਮਣੇ ਦੇਖੋ, ਅਸੀਂ ਦੁੱਧ ਵੀ ਰੱਖਤਾ ਚੁੱਲ੍ਹੇ ਤੇ। ਇਹ ਦੁੱਧ ਦਾ ਬਣਨਾ ਖੋਆ, ਇਹ ਹੋਣਾ ਜੀ ਤਿਆਰ ਗਜਰੇਲਾ। ਅੱਗੇ ਤੁਹਾਨੂੰ ਮਿਲਦੇ ਆ। ਉਸ ਤੋਂ ਬਾਅਦ ਜੀ ਆਪਾਂ ਪਾਇਆ ਕੜਾਹੀ 'ਚ ਘਿਓ। ਘਿਓ ਪਾ ਕੇ ਤੇ ਆਪਾਂ ਤਲਾਂਗੇ ਬਦਾਮ, ਕਰਾਂਗੇ ਫਰਾਈ। ਆਹ ਚੈੱਕ ਕਰੋ, ਫਰਾਈ ਕਰਕੇ ਬਾਕੀ ਤੁਹਾਨੂੰ ਅੱਗੇ ਦੱਸਦੇ ਹਾਂ। ਉਸ ਤੋਂ ਬਾਅਦ ਪਾ ਦਾਂਗੇ ਜੀ ਆਪਾਂ ਘਿਓ ਦੇ ਵਿੱਚ ਗਾਜਰਾਂ। ਆਹ ਚੈੱਕ ਕਰੋ ਗਾਜਰਾਂ ਜੀ। ਗਾਜਰਾਂ ਦੇ ਵਿੱਚ ਪੀਸੀ ਹੋਈ ਚੀਨੀ, ਇਹਨੂੰ ਜਿਹਨੂੰ ਖੰਡ ਕਹਿੰਦੀ ਹੈ। ਆਪਾਂ ਹੁਣ ਗਾਜਰਾਂ ਨੂੰ ਦੁੱਧ ਦੇ ਵਿੱਚ ਪੂਰਾ ਨਲਾਉਣਾ ਜੀ। ਚੈੱਕ ਕਰੋ, ਇਹਨੂੰ ਆਪਾਂ ਹੁਣ ਘੁਮਾਟਣੀ ਦੇਵਾਂਗੇ, ਘੁਮਾਟਣੀ। ਆਹ ਜੀ ਅੱਜ ਦੇ ਗਜਰੇਲਾ ਬਣਾਉਣ ਦੇ ਹਲਵਾਈ ਸਾਡੇ। ਆਹ ਚੈੱਕ ਕਰੋ, ਖੋਆ ਤੇ ਸੋਗੀ ਤੇ ਮਗਜ ਤੇ ਬਦਾਮ। ਇਹਨੂੰ ਅਸੀਂ ਹੁਣ ਕਰਨਾ ਇਹਦੇ ਵਿੱਚ ਘੁਮਾਟਣੀ ਦੇਣੀ ਥੋੜ੍ਹੀ ਜਿਹੀ, ਤੇ ਆਪਣਾ ਗਜਰੇਲਾ ਬਣ ਕੇ ਤਿਆਰ ਹੋ ਜਾਣਾ ਪੰਜ ਮਿੰਟ ਦੇ ਵਿੱਚ ਵਿੱਚ। ਆਹ ਚੈੱਕ ਕਰੋ ਜੀ ਗਜਰੇਲਾ।